ਦੋਸਤੋ, ਇੱਥੇ ਹੁਣ ਕੀ ਸਮੱਸਿਆ ਆ ਰਹੀ ਆ ਵੀ ਇਹਨਾਂ ਦਿਨਾਂ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਚਿੜੀਆਂ ਇਹਨਾਂ ਨੇ ਬੱਚੇ ਦੇਣੇ ਹੁੰਦੇ ਆ, ਤੇ ਇੱਕ ਚਿੜੀ ਇੱਥੇ ਗੈਸ ਵਾਲੇ ਗੀਜ਼ਰ ਤੇ ਆਲ੍ਹਣਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਥਾਵਾਂ ਦੀ ਘਾਟ ਇਹਨਾਂ ਦਿਨਾਂ ਦੇ ਵਿੱਚ ਚਿੜੀਆਂ ਨੂੰ ਬਹੁਤ ਮਹਿਸੂਸ ਹੁੰਦੀ ਆ। ਹੁਣ ਆਪਾਂ ਦੇਸੀ ਆਲ੍ਹਣਾ ਇਹਨਾਂ ਚਿੜੀਆਂ ਵਾਸਤੇ ਬਣਾਵਾਂਗੇ ਘਰ ਦੇ ਜਿਹੜੇ ਵੇਸਟ ਪਏ ਸਮਾਨ ਤੋਂ। ਤੇ ਲਓ ਵੀ ਦੋਸਤੋ, ਘਰ ਦੀ ਵੇਸਟੇਜ ਆ, ਘਰੇ ਵੇਸਟ ਪਾਈਪ ਪਈ ਸੀਗੀ। ਇਸ ਪਾਈਪ ਤੋਂ ਆਪਾਂ ਇਹਦੇ ਚ ਮੈਂ ਸੁਰਾਖ ਮਾਰ ਲਏ ਡਰਿਲ ਮਸ਼ੀਨ ਦੇ ਨਾਲ, ਤੇ ਇਸ ਵੇਸਟ ਪਾਈਪ ਤੋਂ ਆਪਾਂ ਹੁਣ ਇਹਨਾਂ ਦੇ ਆਲ੍ਹਣੇ ਬਣਾਵਾਂਗੇ। ਹੁਣ ਆਪਾਂ ਇਹਦੇ ਚ ਆ ਲੱਕੜ ਦੀਆਂ ਪੱਤੀਆਂ ਲਾ ਦਿੰਨੇ ਆ। ਇਹਦੇ ਨਾਲ ਕੀ ਆ ਵੀ ਇਹਨਾਂ ਦੀ ਪਾਰਟੀਸ਼ਨ ਹੋ ਜੂ। ਥੋੜਾ ਜਿਹਾ ਨਾ ਮੱਥਾ ਖਪਾਈ ਵਾਲਾ ਕੰਮ ਹੁੰਦਾ, ਪਰ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਮੱਥਾ ਖਪਾਈ। ਇਹਨਾਂ ਚਿੜੀਆਂ ਪੰਛੀਆਂ ਵਾਸਤੇ ਆਪਾਂ ਸਦਾ ਹਾਜ਼ਰ ਹਾਂ। ਇਹ ਇਸ ਤਰ੍ਹਾਂ ਲੱਗ ਜਾਣੀ ਆ। ਬਾਕੀ ਇਹਦੀ ਪੂਰੀ ਸ਼ੇਪ ਕਰਕੇ ਮੈਂ ਤੁਹਾਨੂੰ ਦਿਖਾਊਂਗਾ। ਤੇ ਲਓ ਜੀ, ਆਹ ਜੁਗਾੜਮੈਂਟ ਹੋ ਗਿਆ। ਐਂ ਕਰਕੇ ਆ ਜਿਹੜੀਆਂ ਲੱਕੜ ਦੀਆਂ ਪੱਤੀਆਂ ਤੁਹਾਨੂੰ ਦਿਖਾਈਆਂ ਸੀ, ਐਂ ਕਰਕੇ ਹੋ ਗਿਆ। ਥੋੜਾ ਜਿਹਾ ਮੱਥਾ ਖਪਾਈ ਕਰਨੀ ਪੈਂਦੀ ਹੈ, ਪਰ ਇਹਨੇ ਜਦੋਂ ਲੱਗ ਗਿਆ ਤੇ ਇਹਨੇ ਜਦੋਂ ਰਿਜ਼ਲਟ ਦਿੱਤਾ ਨਾ, ਉਹ ਜਿਹੜਾ ਆਨੰਦ ਵੱਝਦਾ ਉਹਦੀ ਕੋਈ ਕੀਮਤ ਨਹੀਂ। ਤੇ ਲਓ ਜੀ, ਦੋਵੇਂ ਆਲ੍ਹਣੇ ਆਪਣੇ ਤਿਆਰ ਹੋ ਗਏ। ਇਹ ਤਿਆਰ ਹੋ ਗਿਆ, ਇੱਕ ਆ ਤਿਆਰ ਹੋ ਗਿਆ। ਆਲ੍ਹਣੇ ਨਹੀਂ, ਮਤਲਬ ਆਲ੍ਹਣਿਆਂ ਵਾਸਤੇ ਥਾਂ। ਹੁਣ ਇਹ ਜਿਹੜੀ ਆਪਾਂ ਕਲੋਨੀ ਚਿੜੀਆਂ ਵਾਸਤੇ ਕੱਟਾਂਗੇ, ਥੋੜੀ ਚੰਗੀ ਕਲੋਨੀ ਆ, ਕਿਰਾਇਆ ਦਾ ਥੋੜਾ ਜਿਹਾ ਆਪਾਂ ਜ਼ਿਆਦਾ ਰੱਖਣਾ। ਇੱਥੇ ਹੁਣ ਇਹ ਬਣਾਉਣ ਦੀ ਕੋਸ਼ਿਸ਼ ਕਰਦੀ ਸੀ ਆਲ੍ਹਣਾ ਆਪਦਾ ਗੈਸ ਵਾਲੇ ਗੀਜ਼ਰ ਤੇ, ਜਿਹੜਾ ਕਿ ਕਾਫੀ ਖਤਰਨਾਕ ਸਾਬਤ ਹੋ ਸਕਦਾ, ਅੱਗ ਪੈ ਸਕਦੀ ਆਲ੍ਹਣੇ ਨੂੰ, ਕਿਉਂਕਿ ਇੱਥੇ ਦੇ ਅੱਗ ਬਲਦੀ ਹੈ। ਆ ਇਹਦੀ ਫਿਕਸਿੰਗ ਹੋ ਗਈ ਵਧੀਆ ਮਜ਼ਬੂਤੀ ਦੇ ਨਾਲ। ਇੱਕ ਮਿੰਟ ਬਾਈ, ਖੜਕਾ ਨਾ ਕਰ। ਵਧੀਆ ਮਜ਼ਬੂਤੀ ਦੇ ਨਾਲ ਇਹਦੀ ਫਿਕਸਿੰਗ ਹੋ ਗਈ। ਇੱਥੇ ਜਿਹੜਾ ਆ ਘਾਹ ਫੂਸ ਆ, ਹੁਣ ਆਪਾਂ ਇਹਨੂੰ ਇੱਥੇ ਸ਼ਿਫਟ ਕਰਾਂਗੇ। ਇੱਥੋਂ ਚੱਕ ਕੇ ਆਪਾਂ ਇਹਨੂੰ ਇਹ ਨਾ ਦੋਸਤ ਜਿਹੜੇ ਇਹਨਾਂ ਦੇਸੀ ਚਿੜੀਆਂ ਦੇ ਸ਼ੌਕੀਨ ਆ ਘਰਾਂ ਦੇ ਵਿੱਚ, ਉਹਨਾਂ ਨੂੰ ਹੁੰਦਾ ਵੀ ਸਾਡੇ ਵੀ ਦੇਸੀ ਚਿੜੀਆਂ ਆਉਣ, ਤਾਂ ਇੱਕ ਮੋਟਾ ਜਿਹਾ ਜਿਹੜਾ ਫਾਰਮੂਲਾ, ਮੋਟਾ ਜਿਹਾ ਨੁਕਤਾ ਇਹ ਆ ਵੀ ਕਿਸੇ ਵੀ ਆਲ੍ਹਣੇ ਦੇ ਵਿੱਚੋਂ ਤੁਸੀਂ ਚੱਕ ਕੇ ਦੋ ਚਾਰ ਡੱਕੇ ਇਸ ਆਲ੍ਹਣੇ ਦੇ ਵਿੱਚ ਪਾ ਦੇਣੇ ਆ, ਤਾਂ ਕਿ ਚਿੜੀਆਂ ਨੂੰ ਲੱਗੇ ਵੀ ਇੱਥੇ ਆਲ੍ਹਣਾ ਪਾਇਆ ਜਾ ਸਕਦਾ ਤੇ ਇੱਥੇ ਪਹਿਲਾਂ ਵੀ ਆਲ੍ਹਣਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਹ ਜਗ੍ਹਾ ਸਾਡੇ ਵਾਸਤੇ ਸੇਫ ਆ। ਤੇ ਇੱਕ ਆਪਾਂ ਜਗ੍ਹਾ ਇਹਨਾਂ ਦੀ ਇੱਥੇ ਬਣਾ ਲਈ, ਦੋ ਆਲ੍ਹਣੇ ਆਪਾਂ ਬਣਾਏ ਸੀ, ਇਸ ਕਰਕੇ ਹੁਣ ਦੂਜੇ ਆਲ੍ਹਣੇ ਦੀ ਫਿਕਸਿੰਗ ਕਰਦੇ ਹਾਂ ਆਪਾਂ। ਇੱਥੋਂ ਆਪਾਂ ਦੋ ਚਾਰ ਡੱਕੇ ਡੌਲੇ ਜੇ ਆਪਾਂ ਖਿੱਚ ਲੈਣੇ ਆ ਤੇ ਐਸ ਵਿਚਾਲੜੇ ਆਲ੍ਹਣੇ ਦੇ ਵਿੱਚ ਆਪਾਂ ਰੱਖ ਦੇਣੇ, ਤਾਂ ਕਿ ਚਿੜੀਆਂ ਨੂੰ ਇਹ ਚੀਜ਼ ਅਟਰੈਕਟ ਕਰੇ। ਗਿਆਨ ਤਾਂ ਇਹਨਾਂ ਨੂੰ ਬਹੁਤ ਹੁੰਦਾ ਵੈਸੇ, ਫਿਰ ਵੀ ਜੇ ਇਹ ਚੀਜ਼ ਅਟਰੈਕਟ ਕਰਦੀ ਤਾਂ ਛੇਤੀ ਇਹਨਾਂ ਵੱਲੀ ਇਹ ਖਿੱਚੀਆਂ ਜਾਂਦੀਆਂ ਤੇ ਫਿਰ ਆਪਦੇ ਆਲ੍ਹਣੇ ਪਾਉਣ ਦੀ ਛੇਤੀ ਸ਼ੁਰੂਆਤ ਕਰਦੀਆਂ, ਫਿਰ ਇਹਨਾਂ ਦਾ ਟਾਈਮ ਵੇਸਟ ਹੋਣ ਤੋਂ ਵੀ ਆਪਾਂ ਬਚਾਉਣਾ। ਆਉਣ ਵਾਲੇ ਦਿਨਾਂ 'ਚ ਜਦੋਂ ਇੱਥੇ ਇਹਨਾਂ ਦੇ ਉਸਾਰੀ ਸ਼ੁਰੂ ਹੋ ਗਈ ਆਲ੍ਹਣਿਆਂ ਦੀ, ਉਦੋਂ ਫਿਰ ਅਗਲੀ ਵੀਡੀਓ ਬਾਬਾ ਨਾਨਕ ਮਿਹਰ ਕਰੇ ਉਹ ਪਾਵਾਂਗੇ, ਤੇ ਉਸ ਤੋਂ ਅਗਲੀ ਵੀਡੀਓ ਜਦੋਂ ਇਹਨਾਂ ਆਲ੍ਹਣਿਆਂ ਦੇ ਵਿੱਚ ਜ਼ਿੰਦਗੀ ਨੇ ਨਵੀਂ ਉਮੰਗ ਭਰੀ।
ਬੀਬੀ ਜੀ ਕੀ ਹਾਲ ਹੈ ਵੀ ਆਪਣੇ ਪਾਸ ਪਾਸ ਚ ਰਹੇ ਹਾਂ ਗੁਰਿਆਈ।
ਆ ਵੇਖੀ।
ਤੇ ਲਓ ਦੋਸਤੋ, ਚੜ੍ਹ ਗਈ ਆਪਣੀ ਇੱਕ ਕਲੋਨੀ ਦਾ ਕਿਰਾਏ ਤੇ। ਕਿਰਾਇਆ ਬਸ ਪਿਆਰ ਮੁਹੱਬਤ, ਤੜਕੇ ਦੇ ਜਿਹੜੇ ਇਹਨਾਂ ਦੇ ਚੀਂ ਚੀਂ ਵਾਲੇ ਅਲਾਰਮ, ਹੋਰ ਆਪਾਂ ਇਹਨਾਂ ਤੋਂ ਕਿਰਾਇਆ ਕੀ ਲੈਣਾ। ਤੜਕੇ ਸੁਬਾਹ ਦੇ ਟਾਈਮ ਪੀਸ ਆ ਇਹ ਚਿੜੀਆਂ, ਜਦੋਂ ਦਿਨ ਚੜ੍ਹਦਾ ਤਾਂ ਫਿਰ ਇਹਨਾਂ ਦੀ ਚੀਂ ਚੀਂ ਸਿਖਰ ਤੇ ਹੁੰਦੀ ਆ। ਹੁਣ ਸ਼ਾਨ ਖੋਜਬੀਨ ਹੋ ਰਹੀ ਆ ਨਵੇਂ ਆਲ੍ਹਣੇ ਦੀ, ਤੇ ਇੱਕ ਅੱਧੇ ਦਿਨ 'ਚ ਇਹਨਾਂ ਨੇ ਇਹਨੂੰ ਕਬੂਲ ਕਰ ਲੈਣਾ। ਇੱਥੇ ਆਪਦਾ ਜਿਹੜਾ ਇਹਨਾਂ ਨੇ ਬੋਰੀਆ ਬਿਸਤਰਾ ਲੈ ਆਉਣਾ।
ਆ ਦੇ ਆ ਕਰ ਦੇ, ਇਹ ਕਰ ਦੇ।
ਹਾਂਜੀ।
ਆ ਕਰ ਦੇ, ਆਹ ਕਰ ਦੇ।
ਅੱਛਾ ਬਾਬਾ।
ਹੂੰ।